ਹੂੰ।
ਚੰਗੀ ਸੱਜਣ ਨੂੰ ਆਵਾਜ਼ ਮਾਰੀ, ਰੌਲਾ ਹੀ ਪਈ।
ਆਹੋ, ਚੰਗੀ ਸੱਜਣ ਨੂੰ ਆਵਾਜ਼ ਮਾਰੀ ਜਾਂਦਾ, ਰੌਲਾ ਪਈ ਜਾਂਦਾ।
ਸੱਜਣ ਕੀ ਹੋਇਆ ਯਾਰ?
ਹੂੰ। ਜੀਤ, ਵਾਟਰ ਕੂਲਰ ਭਰ ਜਾਂ ਬਰਫ ਲਿਆ, ਦਹੀਂ ਚ ਪਾਵਾਂਗੇ।
ਰੇੜੀ ਲੱਗਦੀ ਤੇ ਇੱਕ ਬਹੁਤ ਜ਼ਿਆਦੀਆਂ ਪੈਣਗੀਆਂ। ਅਜੇ ਤਾਂ ਇੱਕ ਹੀ ਪੈਣੀ ਆ।
ਮੈਂ ਚਵਲਾਂ ਲਾਈਆਂ ਵਰਦੀ ਪਈ ਹੈਂ? ਬਰਫ ਲਿਆ।
ਆਹੋ, ਬਰਫ ਲਿਆ, ਵਾਟਰ ਕੂਲਰ ਪਾ ਲਾ ਕੁਛ ਤੇ ਥੋੜੀ ਤੋੜ ਲਈ, ਆਪਾਂ ਦਹੀਂ ਚ ਪਾਉਣੀ ਆ।
ਬੰਦ ਕਰ ਲਾ, ਸਟਾਪ ਲਾ ਲਾ।
ਅੱਛਾ ਜੀ, ਚਲੋ ਜੀ। ਇਹ ਚਲੋ ਜੀ, ਸਟਾਰਟਿੰਗ।
ਆਹ ਬਣਾਈ ਪੂਰੀਆਂ ਤਿੰਨਾਂ ਦਾ ਹੀ।
ਹੂੰ।
ਇਸ ਮੇਰੀ ਗਲਤ ਲੜਾਈ ਤੇਰੇ ਬਾਅਦ ਚੱਲੀ, ਮੇਰੇ ਹੱਥੋਂ ਨਹੀਂ ਚੱਲੀ।
ਤੁਸੀਂ ਆਪ ਹੀ ਉਡਾਈ ਆ।
ਮੈਂ ਉਡਾਈ?
ਹਾਂਜੀ।
ਨਹੀਂ। ਚੱਲ ਸਟਾਪ ਲਾ।
ਇਹ।
ਚਲੋ ਸਰ।
ਨਾਲ ਹੀ ਥੱਲਿਓਂ ਸ਼ੁਰੂ ਕਰ ਦੇ ਤਾਂ ਨੂੰ ਬਣਾ।
ਹੂੰ।
ਵੇਖੋ ਦੋਸਤੋ, ਇਸ ਪ੍ਰਕਾਰ ਆਪਾਂ ਚਪਟੀ ਖਿਲਾਰਦੇ ਹਾਂ ਮਸਾਲਾ ਲਾ ਕੇ। ਆ ਵੇਖੋ, ਚਪਟੀ ਬਿਲਕੁਲ ਆਪਣੀ ਖਲੋਤੀ ਆ ਬਿਨਾਂ ਕਲੈਂਪਾਂ ਤੋਂ। ਇਸੇ ਤਰ੍ਹਾਂ ਆਪਾਂ ਦੂਸਰੇ ਬੰਨੇ ਵੀ ਚਪਟੀ ਖਿਲਾਰ ਲੈਣੀ ਆ ਤੇ ਉਸ ਤੋਂ ਬਾਅਦ ਵਿਚਕਾਰ ਮਾਰਾਂਗੇ ਚਪਟੀ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਫਤਿਹ ਪਹਿਲਾਂ ਬਣਾਉਣੀ ਚਾਹੀਦੀ ਸੀ, ਪਰ ਹੁਣ ਬੁਲਾਉਂਦੇ ਆ ਵਾ, ਫਿਰ ਵੀ ਚੈੱਕ ਕਰੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੋਸਤੋ ਇਸ ਪ੍ਰਕਾਰ ਚਪਟੀ ਲੈਣੀ ਆ ਖਿਲਾਰ ਆਪਾਂ ਮਸਾਲਾ ਮਾਰ ਕੇ। ਪਹਿਲਾਂ ਚਪਟੀਆਂ ਅਲਮੂਨੀਅਮ ਦੀਆਂ ਵਰਤਦੇ ਆ, ਲੱਕੜ ਦੀ ਚਪਟੀ ਵੀ ਆਪਾਂ ਖਿਲਾਰ ਦਿੰਦੇ ਆ ਭਾਰੀ ਤੋਂ ਭਾਰੀ ਵੀ, ਪਰ ਇਸ ਟਾਈਮ ਹੁਣ ਲੱਕੜ ਘੱਟ ਮਿਲਦੀ ਹੈ, ਅਲਮੂਨੀਅਮ ਦੀਆਂ ਚਪਟਾਂ ਵਰਤਦੇ ਆਪਾਂ। ਇਸ ਪ੍ਰਕਾਰ ਆਪਾਂ ਮਸਾਲਾ ਇਹਦੇ ਨਾਲ ਮਾਰ ਲੈਂਦੇ ਆ, ਜਿਹੜੀ ਚਪਟੀ ਹਿੱਲੇ ਨਾ। ਤੇ ਕਲੰਪ ਕਲੰਪ ਕੋਈ ਨਹੀਂ ਲਾਉਂਦੇ ਆਪਾਂ, ਕਈ ਮਿਸਤਰੀ ਕਲੰਪ ਵਰਤਦੇ, ਚਲੋ ਆਪੋ ਆਪਣਾ ਤਜਰਬਾ ਵਾ, ਆਪਣਾ ਤਜਰਬਾ ਇਹ ਆ। ਇਸ ਤਰੀਕੇ ਨਾਲ ਆਪਾਂ ਖਿਲਾਰਦੇ ਆ ਚਪਟੀ। ਦੂਸਰੀ ਸਾਈਡ ਵੀ ਖਿਲਾਰ ਕੇ ਆਪਾਂ ਸਾਰੇ ਕੋਲੇ ਤੇ ਮਾਰ ਕੇ ਮਸਾਲਾ, ਫਿਰ ਵਿੱਚ ਆਪਾਂ ਚਪਟੀ ਮਾਰ ਕੇ ਕੱਟਣਾ, ਉਹ ਵੀ ਵਿਖਾਵਾਂਗੇ ਤੁਹਾਨੂੰ। ਲਾਈਕ, ਸ਼ੇਅਰ, ਕਮੈਂਟ ਤੁਹਾਡੀ ਮਰਜ਼ੀ, ਕਰਨਾ ਕਰਿਓ, ਨਹੀਂ ਤੇ ਤੁਹਾਡੀ ਮਰਜ਼ੀ ਆ। ਚੰਗਾ ਜੀ, ਅਗਲੀ ਵੀਡੀਓ ਪਾਉਣੇ ਨਾਲ ਜੋੜ ਕੇ।
ਚੱਲ।
ਇਸ ਪ੍ਰਕਾਰ ਅਸੀਂ ਮਾਰ ਰਹੇ ਮਸਾਲਾ। ਇੱਥੇ ਲਾਉਣੀ ਆਪਾਂ ਚਪਟੀ, ਖਿਲਾਰਾਂਗੇ ਇੰਜ ਸਾਰੇ। ਜਿਹੜਾ ਵੀ ਮਿਸਤਰੀ ਵੇਖਣ ਦਿਆ ਭੈਣ ਭਰਾ, ਉਹ ਇਸ ਚੀਜ਼ ਨੂੰ ਫੋਲੋ ਕਰ ਲਓ ਵੀ ਇਸ ਤਰੀਕੇ ਨਾਲ ਤੁਸੀਂ ਮਸਾਲਾ ਮਾਰ ਲੈਣਾ ਦਬਲ ਕੇ। ਇਹ ਟ੍ਰਿਕ ਆਮ ਖਾਸ ਮਿਸਤਰੀਆਂ ਨੂੰ ਨਹੀਂ ਪਤਾ ਹੈਗਾ। ਕੈਮਰਾਮੈਨ ਨੂੰ ਕਹੂੰਗਾ ਇਸ ਬੰਨੇ ਆ ਜਾ, ਹੁਣ ਸਟਾਪ ਲਾ ਲਾ ਰੀ ਨੂੰ ਫੇਰ।
ਐ ਲੋਕ ਆਪਾਂ ਇਹਦੀ ਮਿੰਤੀ ਲੈ ਲਾਂਗੇ ਪੂਰੀ। ਸਾਢੇ ਬਾਰਾਂ, ਸਾਢੇ ਬਾਰਾਂ। ਇਹਨੂੰ ਚੰਗੀ ਤਰ੍ਹਾਂ ਕਾਂਡੀ ਨਾਲ ਕੁੱਟ ਲਾਂਗੇ ਤੇ ਇਹਨੂੰ ਆਹ ਚੀਜ਼ ਨੂੰ ਭਰਨਾ ਜ਼ਰੂਰੀ ਆ। ਇੱਥੇ ਮਸਾਲਾ ਮਾਰ ਲੈਣਾ ਤੁਸੀਂ, ਆਹ ਚੀਜ਼ ਨੂੰ ਭਰ ਦੇਣਾ ਰੀਝ ਨਾਲ, ਫਿਰ ਜਿਹੜੀ ਚਪਟੀ ਹਿੱਲਦੀ ਨਹੀਂ। ਇਸ ਤਰੀਕੇ ਨਾਲ ਇੰਜ ਮਸਾਲਾ ਮਾਰਨਾ ਵਿੱਚ ਖੱਪਿਆਂ 'ਚ ਚਪਟੀ ਦੇ ਭਰ ਦੇਣਾ ਰੀਝ ਨਾਲ, ਹਨਾ ਜੀ? ਤਾਂ ਇਸ ਤਰ੍ਹਾਂ ਹੀ ਨਾ ਐ ਮਸਾਲਾ ਰੀਝ ਨਾਲ ਮਾਰ ਲੈਣਾ ਖੱਪਿਆਂ 'ਚ।
ਰੀਝ ਨਾਲ ਭਰ ਕੇ ਫਿਰ ਆਪੇ ਚਿੰਬੜ ਜਾਣੀ ਹੈ।
ਫਿਰ ਆਹ ਚੀਜ਼ ਨੂੰ
ਜਿੰਨੇ ਚੱਲੂ।
ਆਹ ਵੇਖਿਓ, ਖਲੋ ਗਈ ਚਪਟੀ, ਹੱਥ ਛੱਡਤੇ ਆਪਾਂ। ਹੁਣ ਬਾਅਦ ਚ ਵਿਖਾਵਾਂਗੇ ਆਪਾਂ ਤੁਹਾਨੂੰ ਚਪਟੀ ਮਾਰ ਕੇ ਸਫਾਈ ਲਾਉਂਦੇ। ਕਰ ਲਾ, ਕੱਟ ਕਰ ਲਾ ਹੁਣ। ਆਹ
ਵਾਵਾ ਵਾਵਾ ਬੰਦ ਦੇਣੀ ਹੈ।
ਬਸ ਬਸ ਪੰਜ ਸੱਤ ਸਕਿੰਟ ਹੀ
ਸਟਾਰਟਿੰਗ।
ਛੱਡ ਦੇ,
ਚਮਚਾ।
ਓਏ ਦੋਸਤੋ, ਵੇਖੋ ਦਰਾਜੀਆਂ ਮਾਰ ਲੱਗਿਆ ਵਾ ਚਮਚੇ ਨਾਲ।
ਲੋਡ ਕੱਢ ਦੀ ਮਾਂ। ਹੁਣ ਇੰਚੀ ਟੇਪ ਨਿਸ਼ਾਨੀ ਲਾਉਂਦੇ ਦੀ। ਚੱਲ
ਕਰ ਲਾ ਸਲਾਹ ਮੈਂ ਚਾਚੇ ਨਾਲ, ਮੁੰਡਾ ਆਂਦਾ ਨੌ ਲਾਇਆ ਜੀ ਤੇਰੀ।
ਉਹ ਵੱਡੀ ਚਪਟੀ ਨਹੀਂ ਓਏ,
Let's go.
ਤੇ ਆ ਕੇ ਪਬਲਿਕ ਬਣਾਉਂਦਾ ਨਾ ਸਾਹਮਣੇ ਆਉ, ਫਿਰ ਗੱਲ ਬਣੀ।
ਸਾਹਮਣੇ ਆਵਾਂ।
ਇਹਦੇ ਨਾਲ ਚਮਚਾ ਸਹੀ ਆ, ਉਹਦੇ ਵਿੱਚ ਨਿਕਲਦਾ ਨਹੀਂ ਦੂਜੇ ਬੰਨੇ ਉਹਦੇ।
ਜ਼ਿਆਦੀ ਲੰਮੀ ਨਾ ਬਣਾਈ।
ਆਹ ਨਾਲ ਲੱਗਣੀ ਥੱਲੇ ਆ।
ਹੂੰ ਲੰਮੀ ਬਣਾਈ ਆ ਕਿ ਨਹੀਂ?
ਨਾ ਨਾ, ਇਹ ਹੁਣ ਚਾਲੂ ਕੀਤੀ, ਥੱਲੜੀ ਬਣਾਉਣ ਲੱਗਿਆ।
ਯਾਰ ਕੀ ਮੈਂ ਬੱਜਰੀ ਬੜੀ ਆਉਂਦੀ
ਬਜਰੀ ਜਿਆਦੀ ਆਉਂਦੀ।
ਪਤਾ ਨਹੀਂ ਕੋਈ ਸੰਤਾਂ ਵਰਗਾ ਪੰਥ ਮੇਰਾ, ਸੁੱਤੇ ਮੇਲ ਭਾਵੇਂ ਨਾ ਹੋਵਾਂ।
ਲੈ ਜਾਂ ਕਹਿ ਦੇ ਕਿ ਲੜਾਈ ਨਹੀਂ ਕਰਦੇ। ਲੈ ਪਾਪਾ ਮਾੜਾ ਇਹ ਹੁੰਦਾ ਕਿ।
ਇੱਥੋਂ ਲਾਗੂ। ਦੋਸਤੋ, ਇੱਕ ਟ੍ਰਿਕ ਆਪਾਂ ਇਹ ਵੀ ਵਿਖਾਉਣੀ ਆ ਵੀ ਥੱਲੇ ਕਿਵੇਂ ਚਪਟੀ ਚਮੇੜਨੀ ਆ। ਪਹਿਲਾਂ ਆਪਾਂ ਥੱਲੇ ਧਾਰ ਤੇ ਚੰਗੀ ਤਰ੍ਹਾਂ ਵੇ ਪਣਾ ਲਾ ਲਿਆ ਮੇਰੇ ਪੁੱਤ ਨੇ, ਗੋਰੇ ਨੇ। ਨਹੀਂ ਯਾਰ ਸਹੀ। ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਟ੍ਰਿਕ ਆ ਵੀ ਵਿਖਾਉਣੀ ਆਪਾਂ। ਵੇਖੋ, ਚੰਗੀ ਤਰ੍ਹਾਂ ਮੇਰੇ ਪੁੱਤ ਗੋਰੇ ਨੇ ਲਾ ਲਿਆ ਪਣਾ। ਇਸ ਤੋਂ ਬਾਅਦ ਆਪਾਂ ਮਾਰਾਂਗੇ ਮਸਾਲਾ, ਤੇ ਮਸਾਲਾ ਮਾਰਨ ਤੋਂ ਬਾਅਦ ਚਪਟੀ ਚੰਬੇੜ ਕੇ ਵਿਖਾਵਾਂਗੇ ਕਿਸ ਤਰ੍ਹਾਂ ਥੱਲੇ ਵਾਲੀ ਧਾਰ ਤੇ ਵੀ ਆਪਾਂ ਚਪਟੀ ਚੰਬੇੜਦੇ ਆ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਹੀ ਦਿਓ ਤੇ ਚੈਨਲ ਫੋਲੋ ਕਰ ਲਿਓ। ਅੱਗੇ ਤੋਂ ਹੋਰ ਵੀ ਆਪਾਂ ਜਾਣਕਾਰੀਆਂ ਦਿਆ ਕਰਾਂਗੇ।
ਚਲੋ ਸਰ। ਲਓ ਜੀ ਦੋਸਤੋ।
ਬੜਾ ਕਰੂੜਾ ਬੰਦਾ ਵੇਖਣ ਚ ਭਲਾ ਮੈਂ ਗੱਲ ਉੱਥੋਂ ਕੱਢਦਾ ਜਿਹੜਾ ਮੈਂ ਕੱਢੀ ਨਹੀਂ ਹੁੰਦੀ। ਮੌਲਾ ਲੱਗੀਆਂ ਕਰਾਉਣੀਆਂ ਇਹਨੇ ਹੁਣ। ਮੇਰਾ ਗੁੱਸਾ ਮੇਰਾ ਗੁੱਸਾ ਨਾ ਐਨ ਸਿਰੇ ਤੇ ਆ ਕੇ ਮੁੜ ਜਾਂਦਾ ਵਾ।
ਕਿਹੜੇ ਭਈਆਂ ਨੇ ਓਏ?
ਗੱਡੀ ਆ
ਚੱਲੀ ਜਾਂਦੇ।
ਠੀਕ ਆ।
ਚੈੱਕ ਕਰੋ, ਹੋ ਗਈ ਚਪਟੀ। ਇਸ ਤਰੀਕੇ ਨਾਲ ਖਿਲਾਰ ਸਕਦੇ ਤੁਸੀਂ। ਕੱਟ ਲਾ ਵੀਡੀਓ ਨੂੰ। ਕੀ ਕੀਤਾ ਇਹਨੇ?
ਹੋ ਗਿਆ ਹੀ ਫਿਰ। ਆਂਦਾ ਹੋ ਨਹੀਂ ਸਕਦਾ, ਹੋ ਗਿਆ ਫਿਰ ਅੱਜ ਮਾਂ।
ਨਹੀਂ, ਉੱਥੇ ਪਹਿਲਾਂ ਵੱਡੀ
ਇੱਕ ਤੀਹ ਵੀ ਕਰ ਲੈਂਦੋ ਪੂਰੀ ਫਿਰ ਇਹ।
ਕਰਾਉਂਦਾ ਹੀ ਮੇਰਾ ਜੀ ਦਾ। ਓਏ, ਹੁਣ ਸੁੰਗੜੀ ਦਾ ਪਿਆ ਉਹ ਟੁੱਟ ਗਈ। ਕੈਮਰਾਮੈਨ ਫੋਕਸ ਕਰੋ।
ਫੋਕਸ ਕਰੋ। ਕੀ ਕਰੋ? ਕਿੱਥੇ ਜਾਣਾ? ਮੁੱਕੀਆਂ ਨਾ ਖਾਈ ਆ ਹੁਣ, ਨਾ ਲਿਆ ਵਾਂਡੇ ਦਾ ਤੇ ਅੱਗੇ ਲਿਆਏ ਕਰਤਾ ਤੇਰਾ ਮੈਂ। ਨਹੀਂ ਚਲੇ ਜੀ, ਪਰ ਅੱਜ ਨਹੀਂ, ਹਜੇ ਨਹੀਂ ਜਾਣਾ। ਦੋ ਦੋ ਤਿੰਨ ਦਿਨ ਤਾਏ ਦਾ ਕੰਮ ਉਹ ਕਰਾਓ ਤੇ ਫਿਰ ਚੱਲ ਜੀ। ਕੀ?